ਓ ਮੇਰਾ ਰੰਗ ਦੇ, ਓ ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਮਾਏ ਰੰਗ ਦੇ ਬਸੰਤੀ ਚੋਲਾ। आजादी को चली बयाने दीवानों की टोलियां, खून से अपने लिख देंगे हम इनकलाब की बोलियां। हम वापस लौटेंगे लेकर आजादी का डोला, मेरा रंग दे, मेरा रंग दे बसंती चोला।
ਅੱਜ ਹੈ ਅਮਰ ਸ਼ਹੀਦ ਸੁਖਦੇਵ ਥਾਪਰ ਦਾ ਜਨਮ ਦਿਨ। ਅਸੀਂ ਉਹਨਾਂ ਦੇ ਜਨਮ ਸਥਾਨ ਤੇ ਮੌਜੂਦ ਹੈਗੇ ਆ, ਤਾਂ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਸਾਡੇ ਨਾਲ ਮੌਜੂਦ ਹੋਣਗੇ, ਗੱਲਬਾਤ ਕਰਾਂਗੇ, ਨਾਲ ਦੀ ਨਾਲ ਅਸੀਂ ਤਸਵੀਰਾਂ ਵੀ ਸਾਂਝੀਆਂ ਕਰਾਂਗੇ। ਇਸੇ ਘਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਵਾ, ਜਿਸ ਘਰ ਦੇ ਵਿੱਚ ਅਸੀਂ ਮੌਜੂਦ ਹੈਗੇ ਆ। ਕਿੰਨੀ ਦੇਰ ਇਸ ਘਰ ਦੇ ਵਿੱਚ ਉਹਨਾਂ ਨੇ ਬਤੀਤ ਕੀਤੇ ਨੇ, ਪੂਰੀ ਗੱਲਬਾਤ ਕਰ ਲੈਂਦੇ ਹਾਂ। ਤ੍ਰਿਭੁਵਨ ਥਾਪਰ ਸਾਡੇ ਨਾਲ ਮੌਜੂਦ ਨੇ। ਅ, ਤ੍ਰਿਭੁਵਨ, ਅੱਜ ਸ਼ਹੀਦ ਸੁਖਦੇਵ ਥਾਪਰ ਦਾ ਜਨਮ ਦਿਨ ਆ, ਅ, ਇਸੇ ਘਰ ਦੇ ਵਿੱਚ ਉਹਨਾਂ ਦਾ ਜਨਮ ਅ, ਜਨਮ ਜਨਮ ਹੋਇਆ ਵਾ, ਇਹ ਜਨਮ ਸਥਾਨ ਆ ਉਹਨਾਂ ਦਾ। ਅ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਸਮਾਂ ਉਹਨਾਂ ਨੇ ਬਤੀਤ ਕੀਤਾ ਇਸ ਘਰ ਦੇ?
ਦੇਖੋ, ਪਹਿਲਾਂ ਤਾਂ ਤੁਹਾਡੇ ਮੈਂ ਚੈਨਲ ਦਾ ਬਹੁਤ-ਬਹੁਤ ਸ਼ੁਕਰੀਆ ਅਦਾ ਕਰੂੰਗਾ, ਕਿਉਂਕਿ ਇਹ ਚੈਨਲ ਇੱਕ ਸ਼ਹੀਦ ਪਰਿਵਾਰ ਦਾ ਚੈਨਲ ਹੈ ਔਰ ਸ਼ਹੀਦਾਂ ਦੀ ਆਵਾਜ਼ ਹਮੇਸ਼ਾ ਹੀ ਬੁਲੰਦ ਕਰਦਾ ਹੈ, ਚਾਹੇ ਉਹਨਾਂ ਦੀ ਜਨਮ ਸਥਲੀਆਂ ਦੇ ਮੁੱਦੇ ਹੋਣ, ਚਾਹੇ ਸ਼ਹੀਦੀ ਦਿਹਾੜਾ ਹੋਵੇ, ਚਾਹੇ ਜੋ ਵੀ ਉਹਨਾਂ ਦੇ ਪ੍ਰਤੀ ਕਾਰਜਕ੍ਰਮ ਹੋਣ। ਅੱਜ ਇੱਕ ਸੌ ਅਠਾਰਵਾਂ ਸ਼ਹੀਦੀ ਦਿਵਸ ਹੈ, ਜਿਹੜਾ ਕਿ ਸ਼ਹੀਦ ਸੁਖਦੇਵ ਜੀ ਦੀ ਜਨਮ ਭੂਮੀ ਤੇ ਆਪਾਂ ਸਾਰੇ ਹੀ ਬੜੇ ਹਰਸ਼ ਔਰ ਉਲਾਸ ਦੇ ਨਾਲ ਮਨਾ ਰਹੇ ਹਾਂ। ਔਰ ਇੱਥੇ ਤੁਸੀਂ ਦੇਖੋ ਕਿੰਨਾ ਵਧੀਆ ਮੈਡੀਕਲ ਕੈਂਪ ਵੀ ਲੱਗਿਆ ਹੋਇਆ ਹੈ, ਬਲੱਡ ਕੈਂਪ ਵੀ ਲੱਗਿਆ ਹੋਇਆ ਹੈ, ਹੱਡੀਆਂ ਦਾ ਕੈਂਪ ਵੀ ਲੱਗਿਆ ਹੋਇਆ ਹੈ, ਸਾਰੇ ਤਰ੍ਹਾਂ ਦੇ ਇੱਥੇ ਕੈਂਪ, ਆਯੁਰਵੇਦਾ ਦਾ ਕੈਂਪ ਵੀ ਲੱਗਿਆ ਹੋਇਆ ਹੈ। ਲੋਕ ਵੱਧ ਚੜ੍ਹ ਕੇ ਹਿੱਸਾ ਲੈ ਰਹੇ, ਆਪਣੇ ਅੱਖਾਂ ਦਾ ਇਲਾਜ ਕਰਾ ਰਹੇ ਹੈ। ਔਰ ਜਿਹੜੀ ਡਾਕਟਰ ਰਮੇਸ਼ ਜੀ ਦੀ ਟੀਮ ਹੈ, ਉਹਨਾਂ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਕੋਈ ਵੀ ਕਿਸੇ ਦੇ ਵੀ ਮੋਤੀਆ ਨਿਕਲਦਾ ਤੇ ਉਹ ਫ੍ਰੀ ਉਹਦਾ ਆਪਰੇਟ ਕਰਨਗੇ।
ਇਸ ਜਨਮ ਸਥਾਨ ਦੇ ਇਤਿਹਾਸ ਬਾਰੇ ਥੋੜਾ ਜਾਣੂ ਕਰਾਓ।
ਦੇਖੋ, ਇਹ ਸ਼ਹੀਦ ਸੁਖਦੇਵ ਜੀ ਦਾ ਜਨਮ ਸਥਾਨ ਹੈ। ਉੱਨੀ ਸੌ ਸੱਤ ਪੰਦਰਾਂ ਮਈ ਨੂੰ ਇਸੀ ਸਥਾਨ 'ਚ ਉਹਨਾਂ ਦਾ ਜਨਮ ਹੋਇਆ ਮਾਤਾ ਰੱਲੀ ਜੀ ਦੇ ਕੁੱਖੋਂ, ਔਰ ਉਹ ਇੱਥੇ ਸਾਢੇ ਤਿੰਨ ਚਾਰ ਸਾਲ ਦੀ ਉਮਰ 'ਚ ਰਹੇ। ਉਸ ਤੋਂ ਬਾਅਦ ਲਾਹੌਰ ਚਲੇ ਗਏ, ਆਂਦੇ ਜਾਂਦੇ ਰਹਿੰਦੇ ਸੀਗੇ। ਉੱਥੇ ਜਾ ਕੇ ਉਹਨਾਂ ਦੀ ਭਗਤ ਸਿੰਘ ਨਾਲ ਯਾਰੀ ਪਈ, ਰਾਜਗੁਰੂ ਸੁਖਦੇਵ ਸਾਰੇ ਇਕੱਠੇ ਹੋ ਕੇ ਇਹਨਾਂ ਨੇ ਦੇਸ਼ ਦੇ ਲਈ ਆਪਣੀ ਜਾਨ ਨਿਛਾਵਰ ਕਰਤੀ।
ਇਸ ਘਰ ਨੂੰ ਲੈ ਕੇ ਤੁਸੀਂ ਬਹੁਤ ਵੱਡਾ ਸੰਘਰਸ਼ ਕੀਤਾ ਵਾ, ਅੱਜ ਇਸ ਘਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ।
ਦੇਖੋ, ਰੌਣਕਾਂ ਲੱਗੀਆਂ ਹੋਈਆਂ, ਸਾਨੂੰ ਤਾਂ ਉਤਸ਼ਾਹ ਵੀ ਹੈ, ਥੋੜੀ ਜਿਹੀ ਗਮੀ ਹੈ। ਅਸੀਂ ਭਗਵੰਤ ਮਾਨ ਜੀ ਨੂੰ ਤੁਹਾਡੇ ਰਾਹੀਂ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਰ, ਤੁਸੀਂ ਇੱਕ ਆਮ ਘਰ ਤੋਂ ਸੀਐਮ ਬਣੇ ਹੋ ਔਰ ਬਹੁਤ ਵਧੀਆ ਕੰਮ ਤੁਸੀਂ ਪੰਜਾਬ ਲਈ ਕਰੇ ਹੋ। ਨਸ਼ਿਆਂ ਦੇ ਵਿਰੁੱਧ ਵੀ ਤੁਸੀਂ ਮੁਹਿੰਮ ਚਲਾਈ ਹੋਈ ਹੈ। ਉਸ ਤੋਂ ਬਾਅਦ ਜਿਹੜੇ ਬਾਰਡਰ ਸੀ ਉਹ ਵੀ ਲੋਕਾਂ ਲਈ ਖੁਲਵਾ ਦਿੱਤੇ। ਹਰ ਕੰਮ ਦਾ ਤੁਸੀਂ ਸ਼ਲਾਘਾਯੋਗ ਕੰਮ ਕਰ ਰਹੇ ਹੋ। ਅਸੀਂ ਇੱਕ ਛੋਟੀ ਜਿਹੀ ਬੇਨਤੀ ਕਰਨ ਕਰਨੀ ਚਾਹੁੰਦੇ ਕਿ ਸਰਕਾਰ ਨੇ ਸਾਰੀ ਜਿਹੜੀਆਂ ਹੈਗੀਆਂ ਪਰਮਿਸ਼ਨਸ ਦੇ ਦਿੱਤੀਆਂ, ਲੋਕਲ ਐਡਮਿਨਿਸਟ੍ਰੇਸ਼ਨ ਨੇ ਇੱਕ ਪਚਵੰਜਾ ਛਪੰਜਾ ਲੱਖ ਰੁਪਏ ਦੀ ਜਿਹੜੀ ਟੋਟਲ ਅਮਾਉਂਟ ਹੈ ਡਾਇਰੈਕਟ ਅਸੈਸ ਲਈ ਪਾਸ ਕਰਨੀ ਹੈ। ਤੁਹਾਡੇ ਸਰਕਾਰ ਵੱਲੋਂ ਕੋਈ ਦੇਰੀ ਨਹੀਂ ਹੈਗੀ। ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹ ਥੋੜੀ ਜਿਹੀ ਢਿੱਲ ਦਿਖਾ ਰਿਹਾ। ਅੱਜ ਪੰਦਰਾਂ ਮਈ ਸੀ, ਜਨਮ ਦਿਹਾੜਾ ਸੀ। ਸਾਡੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸ਼ਾਮ ਤੱਕ ਚਾਹੇ ਇਹ ਐਲਾਨ ਕਰ ਦਿਓ, ਇਹ ਐਲਾਨ ਕਰ ਦਿਓ, ਚਾਹੇ ਇੱਥੇ ਤੁਹਾਡਾ ਕੋਈ ਮੰਤਰੀ ਆ ਕੇ ਨੀਂਹ ਪੱਥਰ ਰੱਖ ਜਾਵੇ। ਦੇਖੋ, ਜਨਮ ਦਿਹਾੜਾ ਹੈਗਾ, ਸਾਨੂੰ ਖੁਸ਼ੀ ਮਹਿਸੂਸ ਹੋਊਗੀ ਕਿ ਸ਼ਹੀਦਾਂ ਲਈ, ਸੁਖਦੇਵ ਜੀ ਲਈ ਤੁਸੀਂ ਜਿਹੜਾ ਲਾਂਘਾ ਇਹ ਖੋਲਤਾ। ਕੱਲ ਤੁਸੀਂ ਲੁਧਿਆਣੇ ਵੀ ਆਏ, ਤੁਸੀਂ ਇਹ ਵੀ ਕਿਹਾ ਕਿ ਸੁਖਦੇਵ ਦੀ ਕਰਮ ਭੂਮੀ ਹੈ ਲੁਧਿਆਣਾ। ਸਾਨੂੰ ਬੜਾ ਮਾਣ ਮਹਿਸੂਸ ਹੋਇਆ, ਕਈ ਸੀਐਮ ਆਏ, ਕਈ ਗਏ, ਔਰ ਤੁਸੀਂ ਆ ਕੇ ਉਹਨਾਂ ਦਾ ਨਾਮ ਵੀ ਲਿੱਤਾ। ਸਾਡੀ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ, ਜਿਹੜੇ ਨੁਮਾਇੰਦੇ ਤੁਹਾਡੇ ਇੱਥੇ ਬੈਠੇ ਐਡਮਿਨਿਸਟ੍ਰੇਸ਼ਨ ਦੇ, ਉਹਨਾਂ ਨੂੰ ਕੋਈ ਕੰਮ ਪਹਿਲ ਦੇ ਆਧਾਰ ਤੇ ਕਰਨ ਤਾਂ ਕਿ ਇੱਥੇ ਜਿਹੜਾ ਹਜੂਮ ਹੈ, ਇਹ ਤਾਂ ਹਜ਼ਾਰਾਂ ਦੀ ਤੋਂ ਹੈ, ਉਹ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆਣ, ਘੰਟਾ ਘਰ ਤੱਕ ਲਾਈਨਾਂ ਲੱਗੀਆਂ ਹੋਣ ਉਹਨਾਂ ਨੂੰ ਮੱਥਾ ਟੇਕਣ ਲਈ ਇੱਥੇ।
ਇਸ ਘਰ ਦੇ ਲਈ ਟਰਸਟ ਹੋਰ ਕੀ ਕੰਮ ਕਰ ਰਿਹਾ ਵਾ, ਇਸ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਚੱਲ ਰਹੀ ਹੈ?
ਦੇਖੋ, ਸਾਂਭ ਸੰਭਾਲ ਦੇ ਵਿੱਚ ਕੀ ਹੈ, ਇਹ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਹਾਈ ਕੋਰਟ 'ਚ ਅਸੀਂ ਵਿਨ ਕੀਤੇ ਸੀਗੇ, ਜਿਹਦੇ ਵਿੱਚ ਫੈਮਿਲੀ ਨੂੰ ਐਸੋਸੀਏਟ ਕੀਤਾ ਗਿਆ ਸੀ ਗਵਰਨਮੈਂਟ ਦੇ ਨਾਲ ਔਰ ਲੋਕਲ ਐਡਮਿਨਿਸਟ੍ਰੇਸ਼ਨ ਦੇ ਨਾਲ, ਆਰਕੀਓਲੋਜੀ ਡਿਪਾਰਟਮੈਂਟ ਦੇ ਨਾਲ। ਅੱਜ ਆਰਕੀਓਲੋਜੀ ਦੀ ਟੀਮ ਵੀ ਇੱਥੇ ਆਈ ਹੋਈ ਹੈ, ਉਹਨਾਂ ਨੇ ਵੀ ਸਾਨੂੰ ਇੱਕ ਆ ਕੇ ਪੱਤਰ ਦਿਖਾਇਆ, ਬਹੁਤ ਸੋਹਣਾ ਲੱਗਿਆ ਸਾਨੂੰ ਕਿ ਉਹਨਾਂ ਨੇ ਸਾਨੂੰ ਵੀ ਤਾਰਾ ਕੀਤਾ ਹੈ ਕਿ ਡੀਸੀ ਸਾਹਿਬ ਨੂੰ ਕਹਿ ਦੀ ਜਿਹੜੀ ਸਾਂਭ ਸੰਭਾਲ ਹੈ ਉਹਦੇ ਲਈ ਜਲਦ ਇੱਕ ਮੀਟਿੰਗ ਬੁਲਾਈ ਜਾਊਗੀ। ਇਹ ਸਮੇਂ-ਸਮੇਂ ਦੇ ਵਿੱਚ ਅਸੀਂ ਪ੍ਰੋਗਰਾਮ ਕਰਦੇ ਰਹਿੰਦੇ ਹਾਂ। ਇੱਥੇ ਕੋਈ ਬਲੱਡ ਕੈਂਪ ਲਗਾਤਾ, ਕੋਈ ਮੈਡੀਕਲ ਕੈਂਪ ਲਗਾਤਾ, ਕੋਈ ਲੰਗਰ ਲਗਾਤਾ, ਕੋਈ ਗਰੀਬ ਕੁੜੀਆਂ ਦਾ ਵਿਆਹ ਕਰਤੇ, ਅਸੀਂ ਇਹ ਕੰਮ ਸਾਡੇ ਰੈਗੂਲਰ ਚੱਲਦੇ ਰਹਿੰਦੇ ਆ।
ਤਾਂ ਬਿਲਕੁਲ ਇੱਥੇ ਬਹੁਤ ਸਾਰੇ ਕਲਾਕਾਰ ਵੀ ਪਹੁੰਚੇ ਹੋਏ ਨੇ, ਬਹੁਤ ਸਾਰੇ ਰਾਜਨੀਤਿਕ ਆਗੂ ਵੀ ਪਹੁੰਚੇ ਹੋਏ ਨੇ, ਤਾਂ ਸਟਾਰ ਮਾਧਵ ਰਾਏ ਵੀ ਇੱਥੇ ਪਹੁੰਚੇ, ਗੱਲਬਾਤ ਕਰ ਲੈਂਦੇ ਆ। ਸਰ, ਇੱਕ ਗੀਤ ਸ਼ੁਰੂ ਕਰ ਲੈਂਦੇ ਇੱਕ।
ਬਿਲਕੁਲ ਜੀ, ਬਿਲਕੁਲ। ਜੁੜਿਆ ਕਾਤਰਾ ਨਾ ਸਮਝੇ ਕੋਈ ਕੌਮੀ ਝੰਡੇ ਨੂੰ, ਜੁੜਿਆ ਕਾਤਰਾ ਨਾ ਸਮਝੇ ਕੋਈ ਕੌਮੀ ਝੰਡੇ ਨੂੰ, ਦੇ ਕੇ ਖੂਨ ਸ਼ਹੀਦਾਂ ਚਾੜੇ ਰੰਗ ਤਿਰੰਗੇ ਨੂੰ। ਹਿੰਦੂ ਮੁਸਲਮ ਤੇ ਸਿੱਖਾਂ ਨੇ ਜਾਨ ਦੀ ਬਾਜ਼ੀ ਲਾ ਕੇ, ਭਾਰਤ ਮਾਂ ਦੀ ਝੋਲੀ ਇੱਕ ਇੱਕ ਬੂੰਦ ਲਹੂ ਦੀ ਪਾ ਕੇ। ਹਿੰਦੂ ਮੁਸਲਮ ਤੇ ਸਿੱਖਾਂ ਨੇ ਜਾਨ ਦੀ ਬਾਜ਼ੀ ਲਾ ਕੇ, ਭਾਰਤ ਮਾਂ ਦੀ ਝੋਲੀ ਇੱਕ ਇੱਕ ਬੂੰਦ ਲਹੂ ਦੀ ਪਾ ਕੇ। ਤਿੰਨ ਕੌਮਾਂ ਨੇ ਰਲ ਕੇ ਰੰਗਿਆ ਰੰਗ ਤਿਰੰਗੇ ਨੂੰ, ਤਿੰਨ ਕੌਮਾਂ ਨੇ ਰਲ ਕੇ ਰੰਗਿਆ ਰੰਗ ਤਿਰੰਗੇ ਨੂੰ, ਦੇ ਕੇ ਖੂਨ ਸ਼ਹੀਦਾਂ ਚਾੜੇ ਰੰਗ ਤਿਰੰਗੇ ਨੂੰ। ਬਹੁਤ ਬਹੁਤ ਧੰਨਵਾਦ ਜੀ।
ਤਾਂ ਬਿਲਕੁਲ ਜਿਵੇਂ ਦੱਸਿਆ ਕਿ ਇੱਥੇ ਕਲਾਕਾਰ ਪਹੁੰਚ ਰਹੇ ਨੇ, ਰਾਜਨੀਤੀ ਆਗੂ ਪਹੁੰਚ ਰਹੇ ਨੇ, ਹਰ ਕੋਈ ਇੱਥੇ ਨਤਮਸਤਕ ਹੋ ਰਿਹਾ ਵਾ। ਤਾਂ ਕੁਝ ਹੋਰ ਲੋਕ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਕੀ ਕਹਿਣਾ ਚਾਹੋਗੇ, ਅੱਜ ਜਨਮ ਸਥਾਨ ਤੇ ਪਹੁੰਚੇ ਹੋ, ਅੱਜ ਜਨਮ ਦਿਨ ਹੈਗਾ ਵਾ ਸ਼ਹੀਦ ਸੁਖਦੇਵ ਥਾਪਰ ਦਾ?
ਦੇਖੋ ਜੀ, ਪਹਿਲਾਂ ਤਾਂ ਸੁਖਦੇਵ ਥਾਪਰ ਜੀ ਦੇ ਜਨਮ ਦੇ ਦਿਨ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ। ਤੇ ਸੁਖਦੇਵ ਥਾਪਰ ਜੀ, ਰਾਜਗੁਰੂ ਜੀ, ਭਗਤ ਸਿੰਘ ਜੀ ਸਾਡੇ ਆਈਡੀਅਲ ਨੇ। ਇਹਨਾਂ ਦੇ ਸਦਕੇ ਜਿਹੜੀ ਦੇਸ਼ ਨੂੰ ਆਜ਼ਾਦੀ ਮਿਲੀ ਆ। ਤੇ ਜਿਸ ਤਰ੍ਹਾਂ ਕਿ ਤ੍ਰਿਭੁਵਨ ਥਾਪਰ ਜੀ ਨੇ ਦੱਸਿਆ ਕਿ ਪਹਿਲਾਂ ਇਹਨਾਂ ਨੇ ਇੱਕ ਰਸਤੇ ਦੇ ਲਈ ਬੜੀ ਪਰਿਵਾਰ ਨੇ ਲੜਾਈ ਲੜੀ ਹੈ, ਬੜੀ ਸੰਸਥਾ ਨੇ ਲੜਾਈ ਲੜੀ ਆ। ਤੇ ਮੈਂ ਉਹਨਾਂ ਉਸੇ ਮਾਧਿਅਮ ਨੂੰ ਬਣਾਉਂਦਾ ਹੋਇਆ ਅੱਗੇ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਤੁਸੀਂ ਇਨਕਲਾਬ ਦਾ ਨਾਰਾ ਲਾਇਆ ਸੀ, ਇੱਕ ਇਨਕਲਾਬ ਦੇ ਨਾਮ ਤੇ ਇੱਕ ਤੁਸੀਂ ਪਾਰਟੀ ਜਿਹੜੀ ਖੜੀ ਕਰਕੇ ਉਹਨੂੰ ਸਰਕਾਰ ਲਿਆਂਦੀ, ਤੇ ਇਹਦੇ ਉੱਪਰ ਵੀ ਇੱਕ ਉਪਰਾਲਾ ਵਾ ਜਿਹੜਾ ਇਹਨੂੰ ਮੁਹੱਈਆ ਇਹਨੂੰ ਪੂਰਾ ਕਰਾਓ, ਜੋ ਕਿ ਤੁਸੀਂ ਕੰਮ ਕਰ ਚੁੱਕੇ ਹੋ, ਨੇੜੇ ਲੱਗਾ ਹੋਇਆ ਵਾ। ਥੋੜਾ ਡੀਸੀ ਸਾਹਿਬ ਨੂੰ ਕਹਿ ਕੇ ਇਹ ਜਿਹੜਾ ਕਾਰਜਕ੍ਰਮ ਹੈ ਇਹਨੂੰ ਪੂਰਾ ਕਰਾਓ। ਤੇ ਅੱਜ ਦੀ ਜਿਹੜੇ ਕਾਰਜਕ੍ਰਮ ਦੀ ਥਾਪਰ ਪਰਿਵਾਰ ਨੂੰ ਪੂਰੀ ਪੂਰੀ ਧੰਨਵਾਦ ਇਹਨਾਂ ਦਾ ਬਹੁਤ ਬਹੁਤ, ਕਿਉਂ ਕਰਕੇ ਇਹ ਸਮਾਜ ਨੂੰ ਜੋੜੀ ਰੱਖਦੇ ਆ ਨਾਲ, ਜੇ ਇਹ ਕਾਰਜਕ੍ਰਮ ਕਰਦੇ ਆ, ਸ਼ਹੀਦਾਂ ਦੇ ਨਾਲ ਯਾਦ ਕਰਦੇ ਆ ਸਾਰਿਆਂ ਨੂੰ, ਸਮਾਜ ਨੂੰ, ਪੂਰੇ ਲੁਧਿਆਣੇ ਨੂੰ ਇੱਥੇ ਇਕੱਤਰਤ ਹੁੰਦੇ ਆ। ਸਰਬ ਸਾਂਝੀਆਂ ਪਾਰਟੀਆਂ, ਸਾਰੀਆਂ ਪਾਰਟੀਆਂ ਦੇ ਲੋਕ ਇੱਥੇ ਆਣ ਕੇ ਨਤਮਸਤਕ ਹੁੰਦੇ ਆ, ਯਾਦ ਕਰਦੇ ਸ਼ਹੀਦਾਂ ਨੂੰ। ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਗੌਰਵ ਜੀ ਦਾ ਧੰਨਵਾਦ ਕਰਦਾ, ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜਿਹੜੇ ਕਿ ਇਹਨੂੰ ਮੁਹਿੰਮ ਵਧੀਆ ਬਣਾ।
ਤਾਂ ਬਿਲਕੁਲ ਅੱਜ ਉਸ ਸਥਾਨ ਤੇ ਬਹੁਤ ਸਾਰੇ ਰਾਜਨੀਤਿਕ ਆਗੂ ਪਹੁੰਚ ਰਹੇ ਨੇ, ਅੱਜ ਸ਼ਰਧਾਂਜਲੀਆਂ ਦੇ ਰਹੇ ਨੇ, ਨਤਮਸਤਕ ਹੋ ਰਹੇ ਨੇ, ਕਿਉਂਕਿ ਅੱਜ ਸ਼ਹੀਦ ਸੁਖਦੇਵ ਥਾਪਰ ਦਾ ਜਨਮ ਦਿਨ ਹੈਗਾ ਵਾ। ਕੀ ਕਹਿਣਾ ਚਾਹੋਗੇ, ਅੱਜ ਜਨਮ ਸਥਾਨ ਤੇ ਪਹੁੰਚੇ ਹੋ, ਨਤਮਸਤਕ ਹੋਏ ਹੋ?
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੌਕਾ ਦਿੱਤਾ। ਅੱਜ ਅਸੀਂ ਥਾਪਰ ਜੀ ਨੂੰ ਇੱਕ ਸ਼ਰਧਾ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ। ਉਹ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਅੱਜ ਜਿਸ ਧਰਤੀ ਤੇ ਅਸੀਂ ਖੜੀ ਹਾਂ, ਇਹ ਧਰਤੀ ਉਹਨਾਂ ਦੀ ਸਾਨੂੰ ਦੇਣ ਹੈ, ਜਿਹਦੇ ਵਿੱਚ ਭਗਤ ਸਿੰਘ, ਸੁਖਦੇਵ, ਰਾਜਗੁਰੂ ਇਹਨਾਂ ਨੇ ਬਹੁਤ ਵੱਡਾ ਸੰਘਰਸ਼ ਕਰਕੇ ਸਾਨੂੰ ਅੱਜ ਹਿੰਦੁਸਤਾਨ ਦੇ ਵਿੱਚ ਰਹਿਣ ਦਾ ਇੱਕ ਮੌਕਾ ਦਿੱਤਾ। ਬਹੁਤ ਫਿਰਕਾ ਪ੍ਰਸਤ ਲੋਕ ਨੇ ਜਿਹੜੇ ਸਾਨੂੰ ਅਲੱਗ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਇਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਅਸੀਂ ਇਹ ਅਲੱਗ ਨਹੀਂ ਹੋਵਾਂਗੇ। ਤੇ ਅੱਜ ਅਸੀਂ ਇਸ ਲਈ ਬਹੁਤ ਧੰਨਵਾਦੀ ਹਾਂ ਥਾਪਰ ਜੀ ਦੀ ਜਨਮ ਸਥਲੀ ਤੇ ਆ ਕੇ ਔਰ ਬਹੁਤ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਜੈ।
ਤਾਂ ਬਿਲਕੁਲ ਜਿਵੇਂ ਕਿ ਅਸੀਂ ਤਸਵੀਰਾਂ ਦਿਖਾਈਆਂ ਨੇ, ਤਾਂ ਇੱਕ ਲਾਸਟ ਗੀਤ ਤੇ ਆ ਕੇ ਅਸੀਂ ਸਮਾਪਤੀ ਕਰਾਂਗੇ। ਕੀ ਕਹਿਣਾ ਚਾਹੋਗੇ ਇੱਕ ਗੀਤ ਦੇ ਨਾਲ ਲਾਸਟ?
ਦੇਖੋ ਜੀ, ਸਾਰੇ ਯੂਥ ਨੂੰ ਇਹੀ ਅਪੀਲ ਹੈ ਕਿ ਲੋਕ ਆਈਡਲ ਬਣਾਉਂਦੇ ਨੇ ਤੇ ਜੇ ਆਈਡਲ ਬਣਾਉਣਾ ਵਾ ਤੇ ਅਮਰ ਸ਼ਹੀਦ ਸੁਖਦੇਵ ਥਾਪਰ ਜੀ ਨੂੰ ਬਣਾਓ, ਉਹਨਾਂ ਦੀ ਸੋਚ ਨੂੰ ਬਣਾਓ। ਤੇ ਅੰਤ ਦੇ ਇੱਕ ਵਿੱਚ ਇੱਕ ਗੀਤ ਸੁਣ ਕੇ ਜ਼ਰਾ। ਓ ਮੇਰਾ ਰੰਗ ਦੇ ਬਸੰਤੀ ਚੋਲਾ, ਓ ਮੇਰਾ ਰੰਗ ਦੇ ਬਸੰਤੀ ਚੋਲਾ, ਓ ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਓ ਮੇਰਾ ਰੰਗ ਦੇ, ਓ ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਮਾਏ ਰੰਗ ਦੇ ਬਸੰਤੀ ਚੋਲਾ।
ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ, ਇਹ ਘਰ ਉਹਨਾਂ ਦਾ ਹੈਗਾ, ਜਨਮ ਸਥਾਨ ਹੈਗਾ ਵਾ, ਇਸੇ ਘਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਇਹ ਉਹ ਕਮਰਾ ਹੈਗਾ ਵਾ ਜਿੱਥੇ ਸੁਖਦੇਵ ਥਾਪਰ ਉਹਨਾਂ ਨੇ ਜਨਮ ਦਿੱਤਾ ਵਾ। ਤਾਂ ਪੰਦਰਾਂ ਮਈ ਉੱਨੀ ਸੌ ਸੱਤ ਈਸਵੀ ਨੂੰ ਇਸੇ ਕਮਰੇ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀਗਾ। ਤਾਂ ਕੁਝ ਸਮਾਂ ਬਤੀਤ ਕਰਨ ਤੋਂ ਬਾਅਦ ਉਹ ਪਾਕਿਸਤਾਨ ਚਲੇ ਗਏ ਸੀਗੇ। ਤਾਂ ਉਹਨਾਂ ਨੇ ਇੱਕ ਦੇਸ਼ ਨੂੰ ਆਜ਼ਾਦੀ ਦਿਲਾਉਣ ਦੇ ਲਈ ਇੱਕ ਵੱਡੀ ਲੜਾਈ ਲੜੀ ਸੀ ਸ਼ਹੀਦ ਸੁਖਦੇਵ ਥਾਪਰ ਉਹਨਾਂ ਨਾਲ, ਰਾਜਗੁਰੂ ਉਹਨਾਂ ਨਾਲ। ਤਾਂ ਬਾਹਰਲੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਹਰ ਕੋਈ ਜਿਹੜਾ ਵਾ ਅੱਜ ਨਤਮਸਤਕ ਹੋ ਰਿਹਾ ਵਾ, ਵੱਖ-ਵੱਖ ਪਾਰਟੀਆਂ ਦੇ ਆਗੂ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਬਹੁਤ ਸਾਰੇ ਕਲਾਕਾਰ ਹੋਣ, ਚਾਹੇ ਰਾਜਨੀਤਿਕ ਹੋਣ ਜਾਂ ਸਮਾਜ ਸੇਵੀ ਲੋਕ ਹੋਣ, ਅੱਜ ਉਹਨਾਂ ਦੇ ਜਨਮ ਸਥਾਨ ਤੇ ਆ ਕੇ ਨਤਮਸਤਕ ਹੋ ਰਹੇ ਨੇ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਉਹਨਾਂ ਦੇ ਘਰ ਤੋਂ ਅਸੀਂ ਦਿਖਾ ਰਹੇ ਹਾਂ। ਅੱਜ ਉਹਨਾਂ ਦੇ ਜਨਮ ਦਿਨ ਦੇ ਉੱਤੇ ਹਰ ਕੋਈ ਜਿਹੜਾ ਵਾ ਉਹਨਾਂ ਦੇ ਘਰ ਦੇ ਵਿੱਚ ਆ ਕੇ ਪਹੁੰਚ ਰਿਹਾ ਵਾ। ਤਾਂ ਸ਼ਹੀਦ ਸੁਖਦੇਵ ਥਾਪਰ ਟਰਸਟ ਜੋ ਕਿ ਇੱਕ ਮੰਗ ਕਰ ਰਿਹਾ ਸਰਕਾਰ ਕੋਲ ਕਿ ਇੱਥੇ ਇੱਕ ਰਸਤਾ ਹੈਗਾ ਵਾ ਜਿਸ ਨੂੰ ਲੈ ਕੇ ਥੋੜੀ ਜਿਹੀ ਅੜਚਨ ਜਿਹੜੀ ਹੈ ਜ਼ਰੂਰ ਆ ਰਹੀ ਹੈ, ਉਸ ਰਸਤੇ ਨੂੰ ਅਗਰ ਖੋਲ੍ਹਤਾ ਜਾਵੇ ਤਾਂ ਸਿੱਧਾ ਰਸਤਾ ਜਿਹੜਾ ਵਾ ਸ਼ਹੀਦ ਸੁਖਦੇਵ ਥਾਪਰ ਹੋਣਾ ਦੇ ਘਰ ਦੇ ਵਿੱਚ ਪਹੁੰਚੇਗਾ, ਤਾਂ ਕਿ ਹਰ ਕੋਈ ਹਰ ਕੋਈ ਜਿਹੜਾ ਵਾ ਇੱਥੇ ਆ ਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਸਕੇ, ਉਹਨਾਂ ਨੂੰ ਨਤਮਸਤਕ ਹੋ ਸਕੇ, ਉਹਨਾਂ ਦੇ ਬਾਰੇ ਜਿਹੜਾ ਵਾ ਜਾਣ ਸਕੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।